ਜੈ ਸ਼੍ਰੀ ਬਾਲਾ ਜੀ। ਅੱਜ ਆਪਣੇ ਕੋਲ ਆਇਆ ਦੀਪਕ ਵੀਰਾ, ਇਹਨਾਂ ਨੇ ਲੈਣਾ ਸੀ Oppo ਦਾ A5। ਆਪਾਂ ਬਹੁਤ ਹੀ ਵਧੀਆ ਡੀਲ 'ਚ ਦਿੱਤਾ ਵੀਰੇ ਨੂੰ ਫਾਈਨਾਂਸ ਤੇ, ਬਹੁਤ ਹੀ ਘੱਟ ਖਰਚੇ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ, ਆਪਣੀ ਸਕੀਮ ਚੱਲ ਰਹੀ ਹੈ, ਦੀਵਾਲੀ ਧਮਾਕਾ ਸਕੀਮ ਹਜੇ ਵੀ ਚੱਲ ਰਹੀ ਹੈ। ਵੀਰੇ ਨੇ ਕੂਪਨ ਸਕ੍ਰੈਚ ਕੀਤਾ ਤਾਂ ਇਹਦੇ ਵਿੱਚੋਂ ਗੀਜ਼ਰ ਨਿਕਲਿਆ ਵੀਰੇ ਨੂੰ। ਤੇ ਦੀਪਕ ਵੀਰੇ ਨੂੰ ਪੁੱਛਦੇ ਆ ਵੀ ਕਿਵੇਂ ਲੱਗੀ ਆਪਣੀ ਸਕੀਮ ਤੇ ਕਿਵੇਂ ਲੱਗੀ ਡੀਲ। ਦੀਪਕ ਵੀਰੇ, ਕਿਵੇਂ ਲੱਗਿਆ?
ਵੀਰੇ, ਬਹੁਤ ਵਧੀਆ ਲੱਗਿਆ ਜੀ ਆਪਾਂ ਨੂੰ, ਤੇ ਆਪਾਂ ਪਹਿਲੀ ਵਾਰ ਵਿਜ਼ਿਟ ਕੀਤਾ ਸੀ। ਵੀਰੇ, ਤੁਹਾਡੀ ਸਕੀਮ ਬਹੁਤ ਵਧੀਆ ਲੱਗੀ ਤੇ ਹਰੇਕ ਬੰਦਾ ਗਿਫਟ ਜਿੱਤ ਰਿਹਾ, ਉਹੀ ਦੇਖ ਕੇ ਮੈਂ ਤੁਹਾਡੇ ਕੋਲ ਵਿਜ਼ਿਟ ਕੀਤਾ ਆਇਆ ਸੀ।
ਤੇ ਗਿਫਟ ਸਕੀਮ ਵਧੀਆ ਲੱਗੀ ਤੁਹਾਨੂੰ?
ਬਹੁਤ ਵਧੀਆ ਲੱਗੀ ਵੀਰੇ। ਮੈਨੂੰ ਬਹੁਤ ਘੱਟ ਖਰਚੇ ਤੇ ਮਿਲਿਆ ਫੋਨ, ਮੈਨੂੰ ਤੁਹਾਡਾ ਗਿਫਟ ਵੀ ਵਧੀਆ ਲੱਗੇ ਮੈਨੂੰ।
ਤੇ ਆਹ ਜਿਹੜਾ ਸਕ੍ਰੈਚ ਕੀਤਾ, ਇਹ ਕੋਈ ਫੇਕ ਗੱਲ ਤਾਂ ਨਹੀਂ ਹੈਗੀ?
ਨਹੀਂ ਵੀਰੇ, ਨਹੀਂ, ਬਿਲਕੁਲ ਸਹੀ ਗੱਲ ਆ।
ਲੱਗਿਆ ਵੀ ਇਲੈਕਟ੍ਰੋਨਿਕ ਅੱਜ ਗੀਜ਼ਰ ਜਿੱਤ ਗਏ?
ਬਹੁਤ ਵਧੀਆ ਲੱਗੇ ਵੀਰੇ।
ਤੁਸੀਂ ਵੀ ਕੋਈ ਵੀ ਮੋਬਾਈਲ ਲੈਣਾ ਜੀ, LED ਲੈਣਾ, ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਆਪਣੀ ਜਿਹੜੀ ਸਕੀਮ ਆ, ਦੀਵਾਲੀ ਲੰਘ ਚੁੱਕੀ ਆ, ਪਰ ਢੇਰਾਂ ਗਿਫਟ ਹਜੇ ਵੀ ਚੱਲ ਰਹੇ ਨੇ ਜੀ। 5 ਨਵੰਬਰ ਤੱਕ ਹਜੇ ਵੀ LEDਆਂ, ਗੀਜ਼ਰ ਤੇ ਹਜ਼ਾਰਾਂ ਦੇ ਇਨਾਮ ਬਾਕੀ ਨੇ ਜੀ 5 ਨਵੰਬਰ ਤੱਕ। ਤੁਸੀਂ ਵੀ ਕੋਈ ਵੀ ਮੋਬਾਈਲ ਲੈਣ ਲਈ ਵਿਜ਼ਿਟ ਕਰੋ Singla communication, Chohman road, Malaud. Thank you.